ਨਹੀਂ, ਅਸੀਂ ਤਾਂ ਵੇਖਾਂਗੇ ਜਾ ਕੇ। ਨਹੀਂ ਭਾਜੀ, ਅਸੀਂ ਅੰਦਰ ਦੇਖਣ ਜਾਣਾ ਜੀ, ਸਾਡੀ ਮੰਗ ਹੈ।
ਬਾਰੇ ਗੱਲ ਕਰ ਲਈਏ, ਗੱਲ ਕਰ ਲਈਏ, ਕੋਈ ਨਹੀਂ।
ਨਾ ਮੰਨੋ ਨਹੀਂ, ਉਹਨਾਂ ਨੇ ਕਿਹਾ ਇਹ ਗੱਲ, ਬੇਨਤੀ ਮੇਰੀ ਸੁਣੋ, ਪ੍ਰਵਾਨ ਕਰੋ।
ਹਾਂ,
ਬੱਚਿਆਂ ਦਾ ਪ੍ਰੋ- ਦੇਖੋ ਬੱਚਿਆਂ ਦਾ ਪ੍ਰੋਗਰਾਮ ਹੈ।
ਅਸੀਂ ਤਾਂ ਗੇ- ਅਸੀਂ- ਅਸੀਂ ਗੇਟ ਤੇ ਬੈਠਾਂਗੇ ਜੀ, ਸਤਨਾਮ ਵਾਹਿਗੁਰੂ ਜਾਪ ਕਰਾਂਗੇ ਜੀ।
ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਇਹ ਤਾਂ ਬੱਚਿਆਂ ਦਾ ਪ੍ਰੋਗਰਾਮ ਭਾਜੀ, ਤੁਸੀਂ ਸਿਆਣੇ ਹੋ, ਦੇਖੋ ਹਨਾ, ਆਪਾਂ ਕਿਸੇ ਦਾ ਸਕੂਲ ਦਾ ਪ੍ਰੋਗਰਾਮ ਬੇਨਤੀ ਕਰ
ਜਿੱਥੇ ਪੁਲਿਸ ਸਾਨੂੰ ਨਹੀਂ ਨਹੀਂ ਨਹੀਂ, ਮੈਂ ਕਿਹਾ ਸਰ ਜਿੱਥੇ ਤੁਸੀਂ, ਮੈਂ ਕਿਹਾ ਜਿੱਥੇ
ਜਿਹੜੀ ਤੁਸੀਂ ਇਨਾਮ ਵੰਡ ਸਮਾਰੋਹ ਦੀ ਗੱਲ ਕਰਦੇ ਨਾ, ਅਸੀਂ ਸਮਾਰੋਹ ਨੂੰ ਨਹੀਂ ਕੋਈ ਵੀ ਚੈਲੰਜ ਕਰਦੇ, ਨਾ ਉਹਨੂੰ ਅਸੀਂ ਰੋਕਣ ਲਈ ਆਏ ਆ।
ਰਿਹਾ ਤੁਹਾਨੂੰ।
ਅਸੀਂ ਸਿਰਫ ਇਹ ਗੱਲ ਕਹਿਣ ਆਏ ਆ ਕਿਉਂਕਿ ਸਾਡੀ ਗੱਲ ਚੱਲ ਰਹੀ ਸੀਗੀ ਭਾਈ ਸਾਹਿਬ ਦੇ ਨਾਲ, ਸਕੂਲ ਦੇ ਸਕੂਲ ਦੇ ਓਨਰ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ।
ਹਾਂ, ਚੰਗਾ ਨੀ ਲੱਗਦਾ ਇਹ ਤਾਂ।
ਨਹੀਂ ਨਹੀਂ ਇਹਨਾਂ ਨੂੰ
ਉਹਨਾਂ ਨੇ ਸਾਨੂੰ ਕਿਹਾ ਕਿ ਇਹ ਜਿਹੜਾ ਫੇਟ ਹੈਗਾ, ਇਹ ਫੇਟ ਸਾਨੂੰ ਨਹੀਂ ਪਤਾ ਸੀਗਾ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਹੀਂ, ਕੁਦਰਤੀ ਹੋਇਆ
ਹਾਂ ਹਾਂ, ਉਹ ਤਾਂ ਕੁਦਰਤੀ ਅੱਜ ਇਕੱਠਾ ਹੋ ਗਿਆ, ਦਿਨ ਦਿਹਾੜਾ ਇਕੱਠਾ ਹੋ ਗਿਆ
ਨਹੀਂ
ਨਾ, ਇਹ ਪੋਸਟਪੋਨ
ਕੁਦਰਤੀ।
ਫਿਰ ਇਹ ਇਹ ਕੋ ਮੈਂ ਨਹੀਂ
ਕਰ ਦਿੰਦੇ ਭਾਈ
ਸਰਕਾਰ ਨੇ ਵੀਹ ਤੋਂ ਤੀਹ ਤੱਕ ਕਿਹਾ ਹੋਇਆ।
ਨਹੀਂ, ਮੈਂ ਮੰਨ ਗਿਆ ਜੀ ਵੀਹ ਤੋਂ ਤੀਹ ਤੱਕ ਗਿਆ, ਪਰ ਸਾਨੂੰ ਮੈਨੇਜਮੈਂਟ ਤੋਂ ਸਾਨੂੰ ਸੋਚਣਾ ਚਾਹੀਦਾ ਹੈ।
ਹਾਂਜੀ,
ਨਹੀਂ, ਸਾਡੇ ਬੰਦੇ ਨਹੀਂ, ਅਸੀਂ ਵੀ ਜਾਵਾਂਗੇ ਜੀ। ਸਾਡੇ ਤਾਂ ਮੈਨੇਜਮੈਂਟ ਨੇ ਕਿਹਾ ਕਿ ਜਾ ਕੇ ਵੇਖ ਲਓ। ਏਡੀਸੀਪੀ ਗਿੱਲ ਸਾਹਿਬ ਨੇ ਮੈਨੂੰ ਕਿਹਾ ਤੁਸੀਂ ਜਾ ਕੇ ਦੇਖ ਸਕਦੇ ਹੋ ਅੰਦਰ।
ਤੇ ਮੈਂ ਮੈਨੂੰ ਗੱਲ ਕਰ ਲੈਣਾ, ਮੰਨੋ ਨਹੀਂ, ਉਹਨਾਂ ਨੇ ਕਿਹਾ ਇਹ ਗੱਲ, ਬੇਨਤੀ ਮੇਰੀ ਸੁਣੋ, ਪ੍ਰਵਾਨ ਕਰੋ।
ਹਾਂ,
ਬੱਚਿਆਂ ਦਾ ਪ੍ਰੋ- ਦੇਖੋ ਬੱਚਿਆਂ ਦਾ ਪ੍ਰੋਗਰਾਮ ਹੈ।
ਅਸੀਂ ਵੀ ਗੇ- ਅਸੀਂ- ਅਸੀਂ ਗੇਟ ਤੇ ਬੈਠਾਂਗੇ ਜੀ, ਸਤਨਾਮ ਵਾਹਿਗੁਰੂ ਜਾਪ ਕਰਾਂਗੇ ਜੀ।
ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਇਹ ਤਾਂ ਬੱਚਿਆਂ ਦਾ ਪ੍ਰੋਗਰਾਮ ਭਾਜੀ, ਤੁਸੀਂ ਸਿਆਣੇ ਹੋ, ਦੇਖੋ ਹਨਾ, ਆਪਾਂ ਕਿਸੇ ਦਾ ਸਕੂਲ ਦਾ ਪ੍ਰੋਗਰਾਮ, ਇਨਾਮ ਵੰਡ ਸਮਾਰੋਹ ਹੈ, ਇਨਾਮ ਵੰਡ ਸਮਾਰੋਹ ਹੈ।
ਜਿੱਥੇ ਪੁਲਿਸ ਸਾਨੂੰ ਨਹੀਂ ਨਹੀਂ ਨਹੀਂ, ਮੈਂ ਕਿਹਾ ਸਰ ਜਿੱਥੇ ਤੁਸੀਂ, ਮੈਂ ਕਿਹਾ ਜਿੱਥੇ ਤੁਸੀਂ ਨਾ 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 ਨਹੀਂ, ਜਿੱਥੇ ਤੁਸੀਂ ਸਾਨੂੰ, ਮੈਂ ਕਿਹਾ ਜਿੱਥੇ ਤੁਸੀਂ ਸਾਨੂੰ ਰੋਕ ਲੋਗੇ ਅਸੀਂ ਉੱਥੇ ਬੈਠ ਜਾਵਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ।
ਦੇਖੋ ਇੱਥੇ ਆਪਾਂ ਇੱਥੇ ਗੱਲ ਕਰਦੇ ਹਾਂ ਤੁਹਾਨੂੰ ਚ- ਹਾਂ, ਨਹੀਂ ਨਹੀਂ, ਮੈਂ ਬਹਿਣਾ, ਦੇਖੋ ਬੱਚੇ ਬੱਚੇ ਪਰੇਸ਼ਾਨ ਹੋਣਗੇ, ਠੀਕ ਹੈ, ਬੱਚਿਆਂ ਦਾ ਪ੍ਰੋਗਰਾਮ ਹੈ, ਕੋਈ ਇਹ ਕੋਈ ਆਪਣਾ ਇੰਡੀਵਿਜੂਅਲ ਤਾਂ ਹੈ ਨਹੀਂ, ਬੱਚਿਆਂ ਦਾ ਪ੍ਰੋਗਰਾਮ
ਜੇ ਇੱਥੇ ਕਹਿੰਦੇ ਇੱਥੇ ਮੈਂ ਬੈਠ ਜਾਣਾ, ਮੈਂ ਇੱਥੇ ਬੈਠ ਜਾਣਾ ਜੀ, ਮੈਂ ਬਹਿ ਗਿਆ ਜੀ ਇੱਥੇ ਜੀ, ਨਹੀਂ, ਕੋਈ ਗੱਲ ਨਹੀਂ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾ ਪਾਈਏ, ਤੁਸੀਂ ਸਿਆਣੇ ਬੰਦੇ ਹੋ। ਛੋਟੇ ਛੋਟੇ ਬੱਚੇ, ਇਨਾਮ ਵੰਡ ਸਮਾਰੋਹ ਸਕੂਲ ਦਾ, ਜਿਹੜੇ ਬੱਚੇ ਵਧੀਆ।
ਭਾਈ ਇਹ ਐਸਾ।
ਹਾਂਜੀ, ਅੱਜ ਇੱਕ ਛੋਟਾ ਜਿਹਾ ਕਾਰਨੀਵਲ ਹੋ ਰਿਹਾ ਜੀ ਸੀਟੀ ਪਬਲਿਕ ਸਕੂਲ ਦੇ ਵਿੱਚ, ਜਿੱਥੇ ਛੋਟੇ ਬੱਚਿਆਂ ਦਾ ਇਵੈਂਟ ਹੈ। ਨਾਲ ਸਾਡੇ ਅਲੂਮਨਾਈਜ਼ ਇਕੱਠੇ ਹੋਏ ਸੀਗੇ ਤੇ ਸਾਡੇ ਭਰਾ ਗੁਰਦੁਆਰਾ ਸਾਹਿਬ ਤੋਂ ਆਏ ਹੈਗੇ, ਉਹਨਾਂ ਨੂੰ ਕੁਝ ਆਬਜੈਕਸ਼ਨ ਸੀਗੀਆਂ ਤੇ ਉਹ ਅਸੀਂ ਰਿਮੂਵ ਕਰ ਰਹੇ ਹਾਂ ਜੀ। ਅੱਜ ਨੌਵੀਂ ਪਾਤਸ਼ਾਹੀ ਜੀ ਦੇ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਜੋ ਜੋ ਇਹਨਾਂ ਦੀ ਹੈ ਪੂਰੀ ਤਸੱਲੀ ਕਰਵਾ ਕੇ ਅਸੀਂ ਸਭ ਦੇ ਨਾਲ ਹੀ ਇਕੱਠੇ ਚੱਲਾਂਗੇ। ਬਸ ਇਹੀ ਕਹਿਣਾ ਸੀਗਾ ਜੀ।
ਸਰ, ਵਿਵਾਦ ਕਿਸ ਚੀਜ਼ ਦਾ ਸੀਗਾ?
ਵਿਵਾਦ ਕੁਛ ਨਹੀਂ ਜੀ, ਕੁਛ ਇਹ ਕਹਿ ਰਹੇ ਸੀਗੇ ਕਿ ਅ, ਅੱਜ ਜਿਹੜਾ ਸ਼ਹੀਦੀ ਦਿਵਸ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਤੁਸੀਂ ਅ, ਹੈਗੇ ਆ, ਉਹਨਾਂ ਨੂੰ ਰਿਮੂਵ ਕਰਵਾਓ, ਕੁਛ ਇੱਦਾਂ ਦੀਆਂ ਚੀਜ਼ਾਂ ਸੀਗੀਆਂ। ਜੋ ਜੋ ਕਹਿਣਗੇ ਜੀ, ਸਾਰੇ ਭਾਈਵਾਲਾ ਜਲੰਧਰ ਸਾਡਾ ਛੋਟਾ ਸ਼ਹਿਰ ਹੈ, ਸਭ ਨਾਲ ਮਿਲ ਵਰਤ ਕੇ ਰਹਿਣਾ, ਅਸੀਂ ਕਿਹੜਾ ਕਿਸੇ ਨਾਲ ਨਾਰਾਜ਼ ਕਰਕੇ। ਨਾਲੇ ਇੰਨੀ ਦੇਰ ਤੋਂ ਅਸੀਂ ਐਜੂਕੇਸ਼ਨ ਗਰੁੱਪ ਚਲਾ ਰਹੇ ਹਾਂ, ਇਹ ਸਾਰੇ ਮਸਲੇ ਅਸੀਂ ਹੱਲ ਕਰਕੇ ਸਭ ਦੇ ਨਾਲ ਹੀ ਚੱਲਾਂਗੇ।
ਸਰ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੇਜਮੈਂਟ ਵੱਲੋਂ ਨਾ ਪੈਸਿਆਂ ਦਾ ਆਫਰ ਕੀਤਾ ਗਿਆ ਸੀ।
ਨਹੀਂ ਸਰ, ਉਹਨਾਂ ਨੇ ਕੋਈ ਥਰਡ ਪਰਸਨ ਦਾ ਨਾਮ ਲਿੱਤਾ ਹੈ ਜੀ। ਮੈਂ ਮੈਨੇਜਮੈਂਟ ਦੇ ਬਿਹਾਫ ਤੇ ਕਹਿ ਰਿਹਾ ਜੀ, ਮੇਰੇ ਨਾਲ ਹੀ ਗੱਲ ਹੋਈ ਹੈ। ਜੇ ਕਹਿ ਦੇਣ ਕੋਈ ਰਿਕਾਰਡਿੰਗ ਕੁਝ ਦਿਖਾ ਦੇਣ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਸਰ, ਥਰਡ ਪਰਸਨ ਕਿੱਦਾਂ ਮਤਲਬ ਤੁਹਾਡੇ ਬਿਹਾਫ ਤੇ ਕਰ ਰਿਹਾ?
ਸਰ, I don't know ਜੀ। ਦੇਖੋ, ਮੈਨੂੰ ਜਦੋਂ ਰਾਤੀ ਫੋਨ ਆਇਆ, ਕੋਈ ਗੱਲਬਾਤ ਹੋਈ ਹੈ ਤੇ ਮੈਂ ਹੁਣ ਪੁਲਿਸ ਨੂੰ ਤਾਂ ਇਨਫੋਰਮ ਕਰਨਾ ਹੀ ਸੀਗਾ, ਸਾਰੀ ਸੀਨੀਅਰ ਅਥਾਰਟੀਜ਼ ਨੂੰ ਇਨਫੋਰਮ ਸਾਡਾ ਇੱਕ ਫਰਜ਼ ਬਣਦਾ ਹੈ ਜੀ, because more than ਤਿੰਨ ਚਾਰ ਹਜ਼ਾਰ ਬੱਚਾ ਗੈਦਰਿੰਗ ਹੈ ਪੇਰੈਂਟਸ ਦੇ ਨਾਲ, ਤੇ ਉਸ ਕਰਕੇ ਹੁਣ ਉਹ ਗੱਲ ਕਿੱਥੋਂ ਨਿਕਲੀ ਹੈ, ਕਿੱਦਾਂ ਇਹਨਾਂ ਤੱਕ ਪਹੁੰਚੀ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਜੀ।
ਮੈਂ ਇਹਨਾਂ ਨੂੰ ਵੀ ਖੁਦ ਕਹਿ ਸਕਦਾ।
ਜੀ ਭਾਈ, ਆਪਾਂ ਸਿਟੀ ਇੰਸਟੀਚਿਊਟ ਆਏ ਆ, ਕੀ ਮਸਲਾ ਹੈਗਾ ਵਾ ਜਿਹੜਾ ਸਿੱਖ ਜਥੇਬੰਦੀਆਂ ਨੇ ਕੋਈ ਇਤਰਾਜ਼ ਵਗੈਰਾ ਜਾ- ਅ, ਜ਼ਾਹਿਰ ਕੀਤਾ ਜੀ?
ਇਹ ਮਸਲਾ ਕੋਈ ਨਹੀਂ ਹੈਗਾ। ਅੱਜ ਸਿਟੀ ਇੰਸਟੀਚਿਊਟ ਨਾ ਪ੍ਰੋਗਰਾਮ ਹੈਗਾ ਬੱਚਿਆਂ ਦਾ, ਕਾਰਨੀਵਲ ਹੈ, ਫੇਟ ਹੈ, ਇਹ ਨਿਊ ਈਅਰ ਦਾ ਪ੍ਰੋਗਰਾਮ ਮਨਾ ਰਹੇ ਨੇ ਅਤੇ ਈਅਰਲੀ ਪ੍ਰੋਗਰਾਮ ਹੈ, ਹਰ ਸਾਲ ਹੀ ਹੁੰਦਾ। ਅਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਜਤਾਇਆ ਸੀ ਵੀ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈਗਾ, ਵੀ ਉਹਦੇ ਕਰਕੇ ਇਹ ਪ੍ਰੋਗਰਾਮ ਨਾ ਕੀਤਾ ਜਾਵੇ। ਪਰ ਇਹਨਾਂ ਨੂੰ ਸਮਝਾਇਆ ਹੈਗਾ ਵੀ ਛੋਟੇ ਬੱਚੇ ਨੇ, ਸਾਰੇ ਤਿਆਰ ਹੋ ਕੇ ਆਏ ਨੇ, ਫੈਮਲੀਜ਼ ਆਈਆਂ ਉਹਨਾਂ ਦੀਆਂ, ਪੇਰੈਂਟਸ ਆਏ ਨੇ, ਅਤੇ ਵੀ ਇਹ ਠੀਕ ਨਹੀਂ ਹੈਗਾ। ਅਤੇ ਜਿਨ੍ਹਾਂ ਨੇ ਇਹ ਗੱਲ ਮੰਨ ਲਈ ਹੈ ਅਤੇ ਉਹਨਾਂ ਦਾ ਪ੍ਰੋਗਰਾਮ ਜਾਰੀ ਹੈ।
ਤੇ ਜਿਹੜੇ ਬੋਰਡ ਬੂਰਡ ਉਤਾਰਨ ਦੀ ਕੋਈ ਗੱਲ ਸੀ, ਬੋਰਡ ਵੀ ਉਤਰਵਾਏ ਗਏ ਆ ਕੋਈ?
ਉਹਨਾਂ ਹੀ ਇਹਨਾਂ ਦੇ ਆਪਣਾ ਅੰਦਰ ਇੰਸਟੀਚਿਊਟ ਦੇ ਅੰਦਰ ਹੈਗਾ, ਉਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਬੋਰਡ ਉਤਾਰੇ ਆ ਕਿ ਨਹੀਂ ਉਤਾਰੇ, ਉਹ ਇਹਨਾਂ ਦਾ ਆਪਸੀ ਗੱਲਬਾਤ ਹੋਈ ਹੈ ਕੋਈ।
ਇਵੇਂ ਸਾਡੇ ਵੱਲੋਂ ਕੀ ਉਹਨਾਂ ਕੋਈ ਪਤਾ ਲੱਗਿਆ ਉਤਾਰਨ ਦਾ ਜਾਂ ਨਾ ਉਤਾਰਨ ਦਾ ਕੁਛ?
ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਬੱਚਿਆਂ ਦਾ ਪ੍ਰੋਗਰਾਮ ਹੈ, ਇਹਦੇ 'ਚ ਆਪਾਂ ਨੂੰ ਕੋਈ ਵਿਘਨ ਨਹੀਂ ਪਾਉਣਾ ਚਾਹੀਦਾ।
ਬਲਦੇਵ ਸਿੰਘ ਜੀ।
ਅੱਜ ਤੁਸੀਂ ਸਿਟੀ ਸਕੂਲ ਦੇ ਵਿੱਚ ਕੋਈ ਫੰਕਸ਼ਨ ਚੱਲ ਰਿਹਾ, ਉਹਨੂੰ ਰੁਕਵਾਉਣ ਲਈ ਇੱਥੇ ਆਏ ਹੋ, ਕੀ ਮਸਲਾ ਪੂਰਾ ਦੱਸ ਦਿਓ।
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਜੀ, ਸਿਟੀ ਪਬਲਿਕ ਸਕੂਲ 'ਚ ਅੱਜ ਸ਼ਹੀਦੀ ਦਿਹਾੜਾ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਾ ਨੌਵੇਂ ਪਾਤਸ਼ਾਹ ਸ਼ਹੀਦੀ ਦਿਹਾੜਾ ਪੂਰੇ ਸੰਸਾਰ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹਿੰਦ ਦੀ ਚਾਦਰ ਗੁਰੂ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਤੇ ਅੱਜ ਸ਼ਹੀਦੀ ਦਿਹਾੜਾ ਹੋ ਹੈਗਾ ਤੇ ਸਿਟੀ ਪਬਲਿਕ ਸਕੂਲ ਜਿੱਥੇ ਜੋ ਕਿ ਹਰ ਵੇਲੇ ਵਿਵਾਦਾਂ 'ਚ ਰਹਿੰਦਾ ਹੈ, ਇਹ ਸਿਟੀ ਪਬਲਿਕ ਸਕੂਲ ਪਹਿਲਾਂ ਵੀ ਵਿਵਾਦਾਂ 'ਚ ਰਿਹਾ, ਜੋ ਕਿ ਸਿੱਖਾਂ ਦੇ ਕੜੇ ਉਤਾਰੇ ਗਏ, ਆਪ ਸਾਰੇ ਮੀਡੀਆ ਨੂੰ ਪਤਾ ਹੈ। ਤੇ ਅੱਜ ਰਿਕੁਐਸਟ ਕਰਨ ਦੇ ਬਾਵਜੂਦ ਬਾਰ-ਬਾਰ ਅਸੀਂ ਰਿਕੁਐਸਟ ਕੀਤੀ ਹੈ ਸਕੂਲ ਨੂੰ, ਕੱਲ੍ਹ ਰਾਤ ਦੇ ਫੋਨ ਕਰ ਰਹੇ ਹਾਂ, ਪਰ ਇਹਨਾਂ ਨੇ ਸਾਡੀ ਕੋਈ ਵੀ ਬੇਨਤੀ ਨਹੀਂ ਸੁਣੀ। ਤੇ ਇਸ ਕਰਕੇ ਅਸੀਂ ਸਾਰੇ ਹੀ ਜਥੇਬੰਦੀਆਂ ਦੇ ਨਾਲ ਇਹਦੇ ਸਕੂਲ ਦੇ ਵਿੱਚ ਜਾ ਰਹੇ ਆ। ਕਹਿੰਦੇ ਅਸੀਂ ਬੋਰਡ ਉਤਾਰ ਦਿੱਤੇ ਨੇ। ਅਸੀਂ ਉਹ ਸਾਰੇ ਤੁਹਾਡੇ ਮੀਡੀਆ ਨੂੰ ਨਾਲ ਲਿਜਾ ਕੇ ਆਪਣੀ ਜਥੇਬੰਦੀਆਂ ਨੀਲੀਆਂ ਫੌਜਾਂ, ਆਵਾਜ਼ੇ ਕੌਮ, ਸਾਡੇ ਨਾਲ ਮਨਜੀਤ ਸਿੰਘ ਜੀ ਕਰਤਾਰਪੁਰ ਤੋਂ ਇਹ ਵੀ ਆਏ ਨੇ, ਇਹ ਵੀ ਆਪਣੇ ਵਿਚਾਰ ਰੱਖਣਗੇ ਜੀ। ਮਨਜੀਤ ਸਿੰਘ ਜੀ, ਬਾਬਾ ਦੀਪ ਸਿੰਘ ਸੇਵਾ ਮਿਸ਼ਨ ਤੋਂ ਮਝੈਲ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਬਹੁਤ ਇੱਕ ਇੰਪੋਰਟੈਂਟ ਚੀਜ਼ ਨੋਟ ਕਰਨ ਵਾਲੀ ਹੈ ਕਿ ਐਜੂਕੇਸ਼ਨ ਅਦਾਰੇ ਉਹ ਹੁੰਦੇ ਆ ਜਿੱਥੋਂ ਜੜ੍ਹ ਲੱਗਣੀ ਹੁੰਦੀ ਆ, ਬੱਚਿਆਂ ਦੇ ਮਾਈਂਡ ਸੈਟ ਹੁੰਦੇ ਆ, ਕਰੈਕਟਰ ਘੜੇ ਜਾਂਦੇ ਆ। ਅਤੇ ਅਸੀਂ ਪੰਜਾਬ ਦੀ ਧਰਤੀ 'ਤੇ ਬੈਠੇ, ਇੱਥੇ ਬੱਚਾ ਬੱਚਾ ਜਾਣਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਜਿਹੜੀ ਆ, ਉਹਦੇ ਬਾਰੇ ਕੋਈ ਇਹ ਨਹੀਂ ਹੈਗੀ ਕੋਈ ਗੱਲ ਕਿ ਉਹ ਕੋਈ ਅਣਜਾਣ ਆ, ਕਿਉਂਕਿ ਜਿਹੜੇ ਐਜੂਕੇਸ਼ਨ ਅਦਾਰੇ ਹੁੰਦੇ ਸਭ ਤੋਂ ਵੱਧ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੁੰਦੀ ਹੈ, ਇਹਨਾਂ ਨੂੰ ਕੋਈ ਦੱਸਣ ਪੁੱਛਣ ਦੀ ਜ਼ਰੂਰਤ ਥੋੜ੍ਹੀ ਹੈ। ਜਦ ਕਿ ਚਾਹੀਦਾ ਤਾਂ ਇਹ ਸੀਗਾ ਕਿ ਇੱਦਾਂ ਦੀਆਂ ਨੌਲੇਜ ਦੀਆਂ ਗੱਲਾਂ ਜਿਹੜੀਆਂ ਸਕੂਲਾਂ ਕਾਲਜਾਂ ਤੋਂ ਸਗੋਂ ਬਾਹਰ ਆਉਂਦੀਆਂ। ਇਹ ਜ਼ਿਆਦਾ ਦੁੱਖਦਾਈ ਗੱਲ ਹੈਗੀ ਹੈ ਕਿ ਅਸੀਂ ਇੱਕ ਐਜੂਕੇਸ਼ਨ ਅਦਾਰੇ ਨੂੰ ਦੱਸਣ ਜਾ ਰਹੇ ਹਾਂ ਵੀ ਆਹ ਚੀਜ਼ ਇੱਦਾਂ ਨਹੀਂ ਕਰਨੀ ਚਾਹੀਦੀ। ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ।
ਅੰਦਰ ਪ੍ਰੋਗਰਾਮ ਕੀ ਚੱਲ ਕੀ ਰਿਹਾ ਅੰਦਰ?
ਇਹ ਕ੍ਰਿਸਮਿਸ ਦਾ ਜਿਹੜਾ ਹੈਗਾ ਦਿਨ ਮਨਾਉਣ ਵਾਸਤੇ ਇਹਨਾਂ ਨੇ ਸਾਰਾ ਪ੍ਰੋਗਰਾਮ ਇੱਕ ਔਰਗਨਾਈਜ਼ ਕੀਤਾ ਹੋਇਆ। ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਬਾਕੀ ਹੁਣ ਜਿਹੜੀ ਗੱਲਬਾਤ ਚੱਲਦੀ ਪਈ ਉਹਦੇ ਵਿੱਚ ਦੇਖਦੇ ਤੇ ਕਹਿ ਰਹੇ ਆ ਕਿ ਅਸੀਂ ਕੋਈ ਇੱਦਾਂ ਦਾ ਬੋਰਡ ਵਗੈਰਾ ਅੰਦਰ ਨਹੀਂ ਲਗਾਇਆ ਹੋਇਆ, ਅਸੀਂ ਸਿਰਫ ਆਪਣਾ ਸਕੂਲ ਦਾ ਇੰਟਰਨਲ ਪ੍ਰੋਗਰਾਮ ਕਰਦੇ ਪਏ ਹਾਂ। ਅਤੇ ਇਹ ਹੁਣ ਅੰਦਰ ਜਾ ਕੇ ਜਿਹੜਾ ਹੈਗਾ ਗੱਲਬਾਤ ਕਰਦੇ ਦੇਖਦੇ ਹਾਂ, ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਮੀਡੀਆ ਦੇ ਸਾਹਮਣੇ ਸਾਰੀ ਜਿਹੜੀ ਹੋਏਗੀ ਗੱਲਬਾਤ ਹੋ ਜਾਏਗੀ।
ਗੱਲ ਕਰੀਏ ਸਰ, ਕ੍ਰਿਸਮਸ ਡੇ ਆਉਣ ਵਾਲਾ ਹੈ ਤੇ ਵੱਖ-ਵੱਖ ਜਗ੍ਹਾ ਦੇ ਵਿੱਚ ਵੀ ਸੈਲੀਬ੍ਰੇਟ ਹੋ ਰਿਹਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹਰੇਕ ਪਾਸੇ ਜਾ ਕੇ ਅ, ਰੁਕਵਾਓਗੇ ਜੋ- ਜਿਹੜੀ ਵੀ ਫੰਕਸ਼ਨ ਹੋ ਰਹੇ ਹੈ?
ਸਾਡਾ ਮਸਲਾ ਕ੍ਰਿਸਮਿਸ ਦੇ ਨਾਲ ਨਹੀਂ ਹੈ ਜੀ।
ਜੀ।
ਕ੍ਰਿਸਮਿਸ ਮਨਾਉਣੀ ਕਿਸੇ ਦੀ ਉਹਦੀ ਇੱਕ ਜਿਹੜੀ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਉਹ ਉਹਨਾਂ ਨੇ ਮਨਾਉਣੀਆਂ ਹੀ ਆ ਅਤੇ ਮਨਾਉਣੀਆਂ ਚਾਹੀਦੀਆਂ ਵੀ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਇਤਰਾਜ਼ ਸਿਰਫ ਇਸ ਚੀਜ਼ ਦਾ ਕਿ ਅੱਜ ਦੇ ਦਿਨ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਆ, ਉਸ ਦਿਨ ਨੂੰ ਤੇ ਪੰਜਾਬ ਦਾ ਜਿਹੜਾ ਸੀ ਐਮ ਹੈ ਉਹ ਵੀ ਅਨਾਊਂਸ ਕਰ ਚੁੱਕਾ ਆ ਵੀ ਕਿਤੇ ਵੀ ਜਿਹੜੇ ਸਕੂਲ ਕਾਲਜ ਹੈਗੇ ਉਹਨਾਂ ਦੇ ਵਿੱਚ ਕੋਈ ਖੁਸ਼ੀਆਂ ਦਾ ਜਸ਼ਨ ਨਾ ਮਨਾਇਆ ਜਾਵੇ।
ਬਿਲਕੁਲ।
ਇਹ ਤੇ ਕਾਮਨ ਸੈਂਸ ਦੀ ਗੱਲ ਹੈ ਨਾ। ਪੂਰੇ ਵਰਲਡ ਲੈਵਲ ਦੇ ਉੱਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਬੜੀ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ, ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਡਿਸਪਿਊਟ ਹੋ ਰਿਹਾ, ਦੱਸੋ, ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ। ਇਹ ਕੋਈ ਉਹ ਜਿਹੜੇ ਮੈਨੇਜਮੈਂਟ ਹੈ, ਟੀਮ ਹੈ, ਉਹ ਕੋਈ ਮਤਲਬ ਇਹ ਤਾਂ ਨਹੀਂ ਹੈਗਾ ਕਿ ਕੋਈ ਇਸ ਚੀਜ਼ ਦੀ ਉਹ ਨੌਲੇਜ ਨਹੀਂ ਰੱਖਦੇ, ਗਿਆਨ ਨਹੀਂ ਰੱਖਦੇ। ਸਾਨੂੰ ਤਾਂ ਐਂ ਲੱਗਦਾ ਵੀ ਇਹ ਜਾਣ ਜਾਣ ਕੇ ਜਿਹੜਾ ਹੈਗਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ।
ਸਰ, ਇੱਦਾਂ ਜਿੱਦਾਂ ਮੈਂ ਕਦੋਂ ਪਹਿਲਾਂ ਬੋਰਡ ਲੱਗੇ ਹੋਏ ਸੀ ਇੱਥੇ ਇਹਨਾਂ ਦੇ?
ਪਹਿਲਾਂ ਬੋਰਡ ਲੱਗੇ ਸੀ, ਮੈਂ ਤੁਹਾਨੂੰ ਦੱਸ ਦਿੰਦਾ ਮੈਂ ਜਿਹੜੇ ਹਾਂ ਫੋਟੋ ਤੁਹਾਨੂੰ ਮੈਂ ਫੋਟੋ ਵੀ ਦਿਖਾ ਦਿੰਦਾ।
ਫੋਟੋ ਦਿਖਾ ਸਕਦੇ ਹੋ ਜਿਹੜੇ ਬੋਰਡ ਲੱਗੇ ਦੀਆਂ?
ਅੰਦਰ ਬੋਰਡ ਲੱਗੇ ਸੀ, ਬਾਹਰ ਵੀ ਲੱਗਾ ਸੀ ਬੋਰਡ, ਜਿਹੜੇ ਇਹਨਾਂ ਦੇ ਬੋਰਡ ਲੱਗੇ ਸੀ।
ਇਹ ਬੋਰਡ ਕਦੋਂ ਉਤਾਰੇ ਗਏ ਆ ਸਰ?
ਇਹ ਬੋਰਡ ਸਾਡੇ ਆਉਣ ਤੋਂ ਪਹਿਲਾਂ ਉਤਾਰ ਲਿੱਤੇ ਗਏ ਨੇ। ਜਦੋਂ ਅਸੀਂ ਰਿਕੁਐਸਟ ਕਰ ਰਹੇ ਸੀ ਸਾਡੇ ਨਾਲ ਗੱਲਬਾਤ ਕਰਨ ਨੂੰ, ਸਾਨੂੰ ਪੈਸਿਆਂ ਦੀ ਇਹਨਾਂ ਨੇ ਆਫਰਾਂ ਦਿੱਤੀਆਂ ਨੇ ਜੀ।
ਕਿਹਨਾਂ ਦੇ ਵੱਲੋਂ ਆਫਰ ਆਈ ਹੈ ਤੁਹਾਨੂੰ?
ਇਹਨਾਂ ਦੇ ਮੈਨੇਜਮੈਂਟ ਵੱਲੋਂ ਕਈ ਕਈ ਆਫਰਾਂ ਆਈਆਂ ਨੇ ਜੀ। ਆਹ ਵੇਖੋ, ਆਹ Happy New Year Christmas Day, ਆਹ ਬੋਰਡ ਹੈ ਜੀ। ਤੁਹਾਨੂੰ ਇੱਕ ਨਾ ਮੇਨ ਸਟੇਜ ਦਾ ਬੋਰਡ ਵੀ ਮੈਂ ਦਿਖਾਉਂਦਾ ਜੀ, ਜਿਹੜਾ ਇਹਨਾਂ ਮੇਨ ਸਟੇਜ ਸੀ ਜੀ, ਜਿਹੜਾ ਮੇਰੇ ਖਿਆਲ ਹੁਣ ਹਲੇ ਤੱਕ ਉਤਾਰਿਆ ਨਹੀਂ ਗਿਆ। ਹਾਂ, ਆਹ ਮੇਨ ਸਟੇਜ ਦਾ ਬੋਰਡ ਹੈ ਜੀ, ਤੁਹਾਨੂੰ ਮੈਂ ਦੱਸ ਰਿਹਾ ਜੀ। ਇਹ ਸਾਡੀ ਭਾਵਨਾ ਕਿਸੇ ਧਰਮ ਨੂੰ ਅਟੈਕ ਕਰਨਾ ਨਹੀਂ, ਸਾਡੀ ਆਸਥਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਅੱਜ, ਪਵਿੱਤਰਤਾ, ਮੈਨੇਜਮੈਂਟ ਨੂੰ ਇਹ ਸੋਚਣਾ ਚਾਹੀਦਾ ਸੀ। ਠੀਕ ਹੈ ਜੀ। ਜਿਨ੍ਹਾਂ ਨੇ ਸੀਸ ਬਲੀਦਾਨ ਕੀਤਾ ਦੂਸਰੇ ਧਰਮ ਲਈ, ਉਸ ਬਲੀਦਾਨ ਨੂੰ ਇਹਨਾਂ ਨੇ ਵਿਅਰਥ ਕੀਤਾ। ਇਹੋ ਜਿਹੇ ਸਕੂਲ ਮੈਂ ਕਹਿੰਦਾ ਪੰਜਾਬ 'ਚੋਂ ਚੱਕ ਲੈਣੇ ਚਾਹੀਦੇ ਨੇ, ਬੰਦ ਹੀ ਹੋਣੇ ਚਾਹੀਦੇ ਇਹੋ ਜਿਹੇ ਇੰਸਟੀਚਿਊਟ।
ਸਕੂਲ ਦੇ ਮੈਨੇਜਮੈਂਟ ਦੇ ਨਾਲ ਤੁਹਾਡੀ ਕੋਈ ਗੱਲਬਾਤ?
ਬੜੀ ਵਾਰੀ ਗੱਲ ਹੋਈ ਜੀ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਨੇ, ਜੇ ਮੀਡੀਆ ਚਾਹਵੇ ਉਹ ਮੇਰੇ ਕੋਲ ਸੁਣ ਵੀ ਸਕਦੀ ਹੈ, ਪਰ ਹੱਲੇ ਨਹੀਂ, ਕਿਉਂਕਿ ਮੈਨੇਜਮੈਂਟ ਸਾਡੇ ਨਾਲ ਗੱਲ ਕਰਨਾ ਚਾਹੁੰਦਾ। ਮੈਨੇਜਮੈਂਟ ਦਾ ਸਟਾਫ ਸਾਨੂੰ ਸਵੇਰ ਦਾ ਸਾਡੇ ਨਾਲ ਗੱਲਬਾਤ ਕਰ ਰਿਹਾ, ਬੜੇ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਏ, ਕਿਸੇ ਨੇ ਸਾਡਾ ਮਿਸਬਿਹੇਵ ਨਹੀਂ ਕੀਤਾ ਹਲੇ ਤੱਕ। ਅਸੀਂ ਹੁਣ ਅੰਦਰ ਜਾ ਕੇ ਵੇਖਣਾ। ਇਹ ਕਹਿੰਦੇ ਅਸੀਂ ਬੋਰਡ ਉਤਾਰਾ ਲਏ ਨੇ, ਪਹਿਲਾਂ ਲੱਗੇ ਕਿਉਂ? ਜੇ ਉਤਾਰਨ ਦੀ ਨੌਬਤ ਆ ਗਈ, ਪਹਿਲਾਂ ਲਾਏ ਕਿਉਂ ਗਏ? ਸਾਡੀ ਇਹੀ ਮੰਗ ਏ ਕਿ ਧਰਮ ਨੂੰ, ਹਰ ਧਰਮ ਸਾਰਿਆਂ ਲਈ ਸਰਵਉੱਚ ਹੈ, ਪਰ ਦਿਨ ਇੱਥੇ ਵੇਖਣੇ ਚਾਹੀਦੇ ਨੇ। ਸ਼ਹਾਦਤ ਦਾ ਦਿਨ ਸ਼ੁਰੂ ਹੋਣ ਵਾਲੇ ਨੇ ਕਿ ਇੱਕ ਪੋਹ ਸ਼ੁਰੂ ਹੋ ਚੁੱਕਾ, ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਅੱਗੋਂ ਵੱਡੇ ਸਾਹਿਬਜ਼ਾਦਾ, ਛੋਟੇ ਸਾਹਿਬਜ਼ਾਦਾ ਦਾ। ਹਰ ਧਰਮ ਨੂੰ ਇੱਥੇ ਆਜ਼ਾਦੀ ਹੈ। ਵੇਖੋ, ਵੱਡੇ ਪੱਧਰ ਤੇ ਕ੍ਰਿਸਮਸ ਮਨਾਉਂਦੇ, ਸਾਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ, ਉਹ ਆਪਣਾ ਧਰਮ ਮਨਾਉਣ, ਉਹਨਾਂ ਨੂੰ ਮੁਬਾਰਕ। ਪਰ ਜਦੋਂ ਸਾਡਾ ਸ਼ਹੀਦੀ ਦਿਹਾੜੇ ਹੁੰਦੇ ਹਨ, ਆ ਸਾਨੂੰ ਵੀ ਉਹਨਾਂ ਦੀ ਮਾਣ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ। ਇਹੋ ਜਿਹੇ ਇੰਸਟੀਚਿਊਟ ਸਾਨੂੰ ਸੇਧ ਦੇਣੇ ਚਾਹੀਦੇ ਨੇ, ਪਰ ਇਹ ਸੇਧ ਦੇਣ ਦੀ ਬਜਾਏ ਜੇ ਅਸੀਂ ਹੀ ਰੋਕਣ ਆ ਗਏ ਤੇ ਸਾਡੇ ਬੱਚਿਆਂ ਦੇ ਆਉਣ ਵਾਲਾ ਭਵਿੱਖ 'ਚ ਕੀ ਅਸਰ ਪਏਗਾ ਜੀ?
ਤੁਸੀਂ ਹੁਣ।